ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ ਸਿੱਖਾਂ ਦੀ ਕੁੜੀ ਹੋ ਕੇ ਇੱਕ ਭਈਏ ਨਾਲ ਭੱਜ ਕੇ ਗਈ ਆ, ਹੈ? ਮਰ ਜਾ ਨੱਕ ਡੋਬ ਕੇ। ਤੈਨੂੰ ਪੰਜਾਬੀ ਨਹੀਂ ਲੱਭਾ ਕੋਈ? ਬੋਲਦੀ ਨਹੀਂ ਤੂੰ?
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਠੀਕ ਆ?
ਹੈਲੋ।
ਹੈਲੋ।
ਹਾਂ ਭਾਈ, ਗੁਰਪ੍ਰੀਤ ਬੋਲਦੀ ਆ ਭਾਈ? ਹੈਲੋ।
ਹੂੰ।
ਗੁਰਪ੍ਰੀਤ ਬੋਲਦੀ ਆ ਭਾਈ?
ਹਾਂਜੀ ਹਾਂਜੀ।
ਨਿਹੰਗ ਸਿੰਘ ਬੋਲਦੇ ਆ ਤਰਨਾ ਦਲ ਤੋਂ।
ਹੂੰ।
ਤੂੰ ਜਿਹੜਾ ਆਪਦਾ ਤੇਰਾ ਉੱਥੇ ਪਿੱਛੇ ਛੱਡ ਕੇ ਆਈ ਆ ਮੁੰਡਾ, ਉਹ ਕੀ ਕਰਨਾ ਹੁਣ? ਤੂੰ ਇੱਥੇ ਭੱਜ ਕੇ ਇਹਦੇ ਨਾਲ ਆ ਗਈ ਤੂੰ।
ਦੱਸੋ।
ਦੱਸੋ ਕੀ ਦੱਸੋ? ਉਹਦਾ ਉਹਦਾ ਜਿਹੜਾ ਪਿੱਛੇ ਮੁੰਡਾ ਛੱਡ ਕੇ ਆਈ ਆ, ਉਹਦਾ ਕੀ ਕਰਨਾ ਹੈ?
ਉਸ ਗੱਲ ਨੂੰ ਤਾਂ ਦੋ ਸਾਲ ਹੋ ਗਏ ਨਾ।
ਮੈਂ ਤੈਨੂੰ ਉਹੀ ਪੁੱਛਦਾ ਫਿਰ, ਉਹ ਮੁੰਡਾ ਕੌਣ ਸਾਂਭੂ?
ਦੋ ਸਾਲ ਨਹੀਂ, ਛੇ ਮਹੀਨੇ ਹੋਏ।
ਛੇ ਮਹੀਨੇ ਹੋਏ ਨੇ।
ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਤੇਰਾ ਘਰ
ਮੇਰੀ ਗੱਲ ਸੁਣ, ਤੇਰਾ ਭਰਾ ਕਹਿੰਦਾ ਸਾਨੂੰ ਘਰ ਵਾਲਾ ਤੇਰਾ ਘਰ ਵਾਲੇ ਕੋਲੇ।
ਘਰ ਵਾਲਾ ਘਰ ਵਾਲੇ ਦੇ
ਕਿ ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਉਹ ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ ਸਿੱਖਾਂ ਦੀ ਕੁੜੀ ਹੋ ਕੇ ਇੱਕ ਭਈਏ ਨਾਲ ਭੱਜ ਕੇ ਗਈ ਆ, ਹੈ? ਮਰ ਜਾ ਨੱਕ ਡੋਬ ਕੇ। ਤੈਨੂੰ ਪੰਜਾਬੀ ਨਹੀਂ ਲੱਭਾ ਕੋਈ? ਬੋਲਦੀ ਨਹੀਂ ਤੂੰ? ਇੱਕ ਮੁੰਡਾ ਛੱਡ ਕੇ ਆਈ ਆ, ਤੇਰੇ ਘਰ ਵਾਲੇ ਦਾ ਨੰਬਰ ਦਿੱਤਾ ਨਿਹੰਗਾ ਸਿੰਘਾਂ ਨੂੰ, ਠੀਕ ਹੈ ਨਾ? ਖਾਲਸੇ ਬੋਲਦੇ ਸੀ। ਤੂੰ ਬਦਨਾਮ ਕਰਿਆ ਪਿਆ ਮਜਬੀ ਸਿੱਖਾਂ ਦੀ ਕੌਮ ਨੂੰ। ਤੈਨੂੰ ਭਈਆ ਹੀ ਲੱਭਾ ਵਾ ਚਬਲੇ।
ਤੂੰ ਹੈ ਕੌਣ, ਦੱਸ ਤਾਂ ਸਹੀ।
ਤੂੰ ਹੈ ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਤੈਨੂੰ ਭਈਆ ਹੀ ਲੱਭਾ? ਤੂੰ ਵਿਆਹ ਕਰਾ ਕੇ ਇੱਕ ਆਈ ਆ ਮਜਬੀ ਸਿੱਖਾਂ ਦੀ ਕੁੜੀ ਹੋ ਕੇ, ਤੂੰ ਬੱਚਾ ਛੱਡ ਕੇ ਆਈ ਆ, ਆਪਣਾ ਘਰ ਵਾਲਾ ਛੱਡ ਕੇ, ਤੈਨੂੰ ਘਰ ਵਾਲੇ
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਠੀਕ ਆ?
ਹੈਲੋ।
ਹੈਲੋ।
ਹਾਂ ਭਾਈ, ਗੁਰਪ੍ਰੀਤ ਬੋਲਦੀ ਆ ਭਾਈ? ਹੈਲੋ।
ਹੂੰ।
ਗੁਰਪ੍ਰੀਤ ਬੋਲਦੀ ਆ ਭਾਈ?
ਹਾਂਜੀ ਹਾਂਜੀ।
ਨਿਹੰਗ ਸਿੰਘ ਬੋਲਦੇ ਆ ਤਰਨਾ ਦਲ ਤੋਂ।
ਹੂੰ।
ਤੂੰ ਜਿਹੜਾ ਆਪਦਾ ਤੇਰਾ ਉੱਥੇ ਪਿੱਛੇ ਛੱਡ ਕੇ ਆਈ ਆ ਮੁੰਡਾ, ਉਹ ਕੀ ਕਰਨਾ ਹੁਣ? ਤੂੰ ਇੱਥੇ ਭੱਜ ਕੇ ਇਹਦੇ ਨਾਲ ਆ ਗਈ ਤੂੰ।
ਦੱਸੋ।
ਦੱਸੋ ਕੀ ਦੱਸੋ? ਉਹਦਾ ਉਹਦਾ ਜਿਹੜਾ ਪਿੱਛੇ ਮੁੰਡਾ ਛੱਡ ਕੇ ਆਈ ਆ, ਉਹਦਾ ਕੀ ਕਰਨਾ ਹੈ?
ਉਸ ਗੱਲ ਨੂੰ ਤਾਂ ਦੋ ਸਾਲ ਹੋ ਗਏ ਨਾ।
ਮੈਂ ਤੈਨੂੰ ਉਹੀ ਪੁੱਛਦਾ ਫਿਰ, ਉਹ ਮੁੰਡਾ ਕੌਣ ਸਾਂਭੂ?
ਦੋ ਸਾਲ ਨਹੀਂ, ਛੇ ਮਹੀਨੇ ਹੋਏ।
ਛੇ ਮਹੀਨੇ ਹੋਏ ਨੇ।
ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਤੇਰਾ ਘਰ
ਮੇਰੀ ਗੱਲ ਸੁਣ, ਤੇਰਾ ਭਰਾ ਕਹਿੰਦਾ ਸਾਨੂੰ ਘਰ ਵਾਲਾ ਤੇਰਾ ਘਰ ਵਾਲੇ ਕੋਲੇ।
ਘਰ ਵਾਲਾ ਘਰ ਵਾਲੇ ਦੇ
ਕਿ ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਉਹ ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ ਸਿੱਖਾਂ ਦੀ ਕੁੜੀ ਹੋ ਕੇ ਇੱਕ ਭਈਏ ਨਾਲ ਭੱਜ ਕੇ ਗਈ ਆ, ਹੈ? ਮਰ ਜਾ ਨੱਕ ਡੋਬ ਕੇ। ਤੈਨੂੰ ਪੰਜਾਬੀ ਨਹੀਂ ਲੱਭਾ ਕੋਈ? ਬੋਲਦੀ ਨਹੀਂ ਤੂੰ? ਇੱਕ ਮੁੰਡਾ ਛੱਡ ਕੇ ਆਈ ਆ, ਤੇਰੇ ਘਰ ਵਾਲੇ ਦਾ ਨੰਬਰ ਦਿੱਤਾ ਨਿਹੰਗਾ ਸਿੰਘਾਂ ਨੂੰ, ਠੀਕ ਹੈ ਨਾ? ਖਾਲਸੇ ਬੋਲਦੇ ਸੀ। ਤੂੰ ਬਦਨਾਮ ਕਰਿਆ ਪਿਆ ਮਜਬੀ ਸਿੱਖਾਂ ਦੀ ਕੌਮ ਨੂੰ। ਤੈਨੂੰ ਭਈਆ ਹੀ ਲੱਭਾ ਵਾ ਚਬਲੇ।
ਤੂੰ ਹੈ ਕੌਣ, ਦੱਸ ਤਾਂ ਸਹੀ।
ਤੂੰ ਹੈ ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਤੈਨੂੰ ਭਈਆ ਹੀ ਲੱਭਾ? ਤੂੰ ਵਿਆਹ ਕਰਾ ਕੇ ਇੱਕ ਆਈ ਆ ਮਜਬੀ ਸਿੱਖਾਂ ਦੀ ਕੁੜੀ ਹੋ ਕੇ, ਤੂੰ ਬੱਚਾ ਛੱਡ ਕੇ ਆਈ ਆ, ਆਪਣਾ ਘਰ ਵਾਲਾ ਛੱਡ ਕੇ, ਤੈਨੂੰ ਘਰ ਵਾਲੇ
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਠੀਕ ਆ?
ਹੈਲੋ।
ਹੈਲੋ।
ਹਾਂ ਭਾਈ, ਗੁਰਪ੍ਰੀਤ ਬੋਲਦੀ ਆ ਭਾਈ?
ਹੈਲੋ।
ਹੂੰ।
ਗੁਰਪ੍ਰੀਤ ਬੋਲਦੀ ਆ ਬਾਈ?
ਹਾਂਜੀ ਹਾਂਜੀ।
ਨਿਹੰਗ ਸਿੰਘ ਬੋਲਦੇ ਆ ਤਰਨਾ ਦਲ ਤੋਂ।
ਹੂੰ।
ਤੂੰ ਜਿਹੜਾ ਆਪਦਾ ਤੇਰਾ ਉੱਥੇ ਪਿੱਛੇ ਛੱਡ ਕੇ ਆਈ ਆ ਮੁੰਡਾ, ਉਹ ਕੀ ਕਰਨਾ ਹੁਣ? ਤੂੰ ਇੱਥੇ ਭੱਜ ਕੇ ਇਹਦੇ ਨਾਲ ਆ ਗਈ ਤੂੰ।
ਦੱਸੋ।
ਦੱਸੋ ਕੀ ਦੱਸੋ? ਉਹਦਾ ਉਹਦਾ ਜਿਹੜਾ ਪਿੱਛੇ ਮੁੰਡਾ ਛੱਡ ਕੇ ਆਈ ਆ, ਉਹਦਾ ਕੀ ਕਰਨਾ ਹੈਂ?
ਉਸ ਗੱਲ ਨੂੰ ਤਾਂ ਦੋ ਸਾਲ ਹੋ ਗਏ ਨਾ।
ਮੈਂ ਤੈਨੂੰ ਉਹੀ ਪੁੱਛਦਾ, ਫਿਰ ਉਹ ਮੁੰਡਾ ਕੌਣ ਸਾਂਭੂ?
ਦੋ ਸਾਲ ਨਹੀਂ, ਛੇ ਮਹੀਨੇ ਹੋਏ।
ਛੇ ਮਹੀਨੇ ਹੋਏ ਨੇ।
ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਤੇਰਾ ਘਰ
ਮੇਰੀ ਗੱਲ ਸੁਣ, ਤੇਰਾ ਭਰਾ ਕਹਿੰਦਾ ਸਾਨੂੰ ਘਰ ਵਾਲਾ ਤੇਰਾ ਜਿੱਤ ਘਰ ਵਾਲੇ ਕੋਲੇ।
ਘਰ ਵਾਲਾ ਤੇਰੇ ਘਰ ਵਾਲੇ ਦੇ ਸਿਰ।
ਕਿ ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਉਹ ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ ਸਿੱਖਾਂ ਦੀ ਕੁੜੀ ਹੋ ਕੇ ਇੱਕ ਭਈਏ ਨਾਲ ਭੱਜ ਕੇ ਗਈ ਆ, ਹੈਂ? ਮਰ ਜਾ ਨੱਕ ਡੋਬ ਕੇ। ਤੈਨੂੰ ਪੰਜਾਬੀ ਨਹੀਂ ਲੱਭਾ ਕੋਈ? ਬੋਲਦੀ ਨਹੀਂ ਤੂੰ?
ਤੁਸੀਂ
ਇੱਕ ਮੁੰਡਾ ਛੱਡ ਕੇ ਆਈ ਆ, ਤੇਰੇ ਘਰ ਵਾਲੇ ਦਾ ਨੰਬਰ ਦਿੱਤਾ ਨਿਹੰਗਾ ਸਿੰਘਾਂ ਨੂੰ, ਠੀਕ ਹੈ ਨਾ? ਖਾਲਸੇ ਬੋਲਦੇ ਸੀ। ਤੂੰ ਬਦਨਾਮ ਕਰਿਆ ਪਿਆ ਮਜਬੀ ਸਿੱਖਾਂ ਦੀ ਕੌਮ ਨੂੰ। ਤੈਨੂੰ ਭਈਆ ਹੀ ਲੱਭਾ ਵਾ ਚਵਲੇ।
ਤੂੰ ਹੈ ਕੌਣ, ਦੱਸ ਤਾਂ ਸਹੀ।
ਤੂੰ ਹੈ ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਤੈਨੂੰ ਭਈਆ ਹੀ ਲੱਭਾ? ਤੂੰ ਵਿਆਹ ਕਰਾ ਕੇ ਇੱਕ ਆਈ ਆ ਮਜਬੀ ਸਿੱਖਾਂ ਦੀ ਕੁੜੀ ਹੋ ਕੇ, ਤੂੰ ਬੱਚਾ ਛੱਡ ਕੇ ਆਈ ਆਂ, ਆਪਣਾ ਘਰ ਵਾਲਾ ਛੱਡ ਕੇ, ਤੈਨੂੰ ਘਰ ਵਾਲੇ।
ਤੈਨੂੰ।